YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ। ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ।
ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਆਇਆ ਟਰਾਲੀ, ਜੋ ਕਿ ਇਹ ਟਰਾਲੀ ਹੈ ਤੇਰਾਂ ਫੁੱਟ ਇਸ ਟਰਾਲੀ ਦੀ ਲੰਬਾਈ ਹੈ, ਮਾਡਲ ਦੋ ਹਜ਼ਾਰ ਸਤਾਰਾਂ, ਜੋ ਕਿ ਰੰਗ ਹੋਇਆ ਪਿਆ ਟਰਾਲੀ ਨੂੰ। ਤੁਸੀਂ ਤਸਵੀਰਾਂ ਦੇ ਵਿੱਚ ਟਰਾਲੀ ਦੇਖ ਸਕਦੇ ਹੋ। ਦੋ ਹਜ਼ਾਰ ਸਤਾਰਾਂ ਚ ਰੰਗ ਇਸ ਟਰਾਲੀ ਨੂੰ ਹੋਇਆ ਪਿਆ ਤੇ ਸਾਢੇ ਛੇ ਫੁੱਟ ਚੌੜਾਈ, ਰੇਲ ਦਾ ਹਿੱਸਾ ਤੇ ਟਰਾਲੀ ਦੀਆਂ ਤੁਸੀਂ ਤਸਵੀਰਾਂ ਨੀਚਲੇ ਹਿੱਸੇ ਦੀਆਂ ਦੇਖ ਸਕਦੇ ਹੋ। ਰੇਲ ਦਾ ਹਿੱਸਾ ਲੱਗਿਆ ਹੋਇਆ, ਡਬਲ ਟਾਇਰ, ਲੰਬਾਈ ਤੇਰਾਂ ਫੁੱਟ, ਬਿੱਡਾਂ ਦੇ ਸਮੇਤ ਟਰਾਲੀ ਵਿਕਾਊ ਹੈ। ਵਧੀਆ ਫਰਸ਼, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸਾਫ਼ ਹਾਲਤ ਵਿੱਚ ਟਰਾਲੀ, ਹੈਵੀ ਟਰਾਲੀ। ਜੋ ਵੀ ਵੀਰ ਟਰਾਲੀ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਜਾਂ ਵੀਡੀਓ ਥੱਲੇ ਡਿਸਕ੍ਰਿਪਸ਼ਨ ਦੇ ਵਿੱਚੋਂ ਵੀ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ ਇਹਨਾਂ ਵੀਰਾਂ ਦਾ ਅਤੇ ਇਹਨਾਂ ਨਾਲ ਗੱਲ ਕਰਕੇ ਤੁਸੀਂ ਰੇਟ ਰੇਟ ਸੰਬੰਧੀ ਗੱਲਬਾਤ ਕਰ ਸਕਦੇ ਹੋ। ਲੰਬਾਈ ਤੇਰਾਂ ਫੁੱਟ, ਚੌੜਾਈ ਸਾਢੇ ਛੇ ਫੁੱਟ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਬਾਕੀ ਤੁਸੀਂ ਇਹਨਾਂ ਵੀਰਾਂ ਨਾਲ ਕੰਟੈਕਟ ਕਰਕੇ ਟਰਾਲੀ ਸੰਬੰਧਿਤ ਜੋ ਵੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਤਸਵੀਰਾਂ ਟਰਾਲੀ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹ ਤੁਸੀਂ ਦੇਖ ਸਕਦੇ ਹੋ। ਹਾਲਤ ਟਰਾਲੀ ਦੀ ਜੋ ਕਿ ਤੁਹਾਡੇ ਸਾਹਮਣੇ, ਆਪਣੀ ਤਸੱਲੀ ਕਰਕੇ ਤੁਸੀਂ ਟਰਾਲੀ ਖਰੀਦ ਸਕਦੇ ਹੋ। ਬਰਨਾਲਾ ਏਰੀਆ ਜੋ ਟਰਾਲੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਰਨਾਲਾ ਏਰੀਆ ਵਿੱਚ ਇਹ ਟਰਾਲੀ। ਧੰਨਵਾਦ ਜੀ।